ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਕਦੇ ਤੁਸੀਂ ਸੋਚਿਆ ਕਿ ਇੰਨੀ ਗਰਮੀ ਦੇ ਵਿੱਚ, ਛਿਆਲੀ ਡਿਗਰੀ ਤਾਪਮਾਨ ਦੇ ਵਿੱਚ ਅਸੀਂ ਆਪਣੇ ਘਰਾਂ ਦੇ ਵਿੱਚ ਠੰਡੇ ਏਸੀ ਲਗਾ ਕੇ ਠੰਡੇ ਕਮਰਿਆਂ ਦੇ ਵਿੱਚ ਰਹਿ ਰਹੇ ਹਾਂ ਅਤੇ ਜਿਹੜੀ ਬਿਜਲੀ ਆ ਪਿਛਲੇ ਕਾਫੀ ਦਿਨਾਂ ਤੋਂ ਨਿਰੰਤਰ ਸਾਨੂੰ ਆ ਰਹੀ ਆ, ਇਹ ਕਿਸ ਦੀ ਬਦੌਲਤ ਹੈ? ਇਹ ਸਾਰਾ ਕੁਛ ਬਿਜਲੀ ਕਰਮਚਾਰੀਆਂ ਦੀ ਬਦੌਲਤ ਹੈ, ਜੋ ਲਗਾਤਾਰ ਆਪਣੀ ਖਾਤਰ ਲੱਗੇ ਹੋਏ ਹਨ। ਜਦੋਂ ਵੀ ਕਦੇ ਫਲਟ ਪੈ ਜਾਂਦਾ ਹੈ ਤਾਂ ਉਦੋਂ ਇੰਨੀ ਗਰਮੀ ਦੇ ਵਿੱਚ ਹੀ ਉਹ ਫਲਟ ਕੱਢਦੇ ਆ ਅਤੇ ਕੋਈ ਵੀ ਬਿਜਲੀ ਦਾ ਕੱਟ ਨਹੀਂ ਲੱਗਾ। ਕਦੇ ਅਸੀਂ ਸੋਚਿਆ ਕਿ ਅਸੀਂ ਉਹਨਾਂ ਦਾ ਧੰਨਵਾਦ ਕਰ ਸਕੀਏ? ਜਦੋਂ ਕਦੇ ਬਿਜਲੀ ਦਾ ਕੱਟ ਲੱਗ ਜਾਂਦਾ ਤਾਂ ਅਸੀਂ ਬਿਜਲੀ ਵਾਲਿਆਂ ਨੂੰ ਕੋਸਣ ਲੱਗ ਜਾਂਦੇ ਆ, ਪਰ ਹੁਣ ਉਹ ਇੰਨੀ ਗਰਮੀ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਆਪਣੇ ਲਈ ਬਿਜਲੀ ਦੀ ਸਪਲਾਈ ਹੈ ਜਿਹੜੀ ਉਹ ਨਿਰੰਤਰ ਜਾਰੀ ਰੱਖ ਰਹੇ ਆ। ਪਰ ਇੱਕਾ ਦੁੱਕਾ ਵੀਰਾਂ ਨੂੰ ਛੱਡ ਕੇ ਕਿਸੇ ਨੇ ਇਹ ਨਹੀਂ ਸੋਚਿਆ ਕਿ ਆਪਾਂ ਬਿਜਲੀ ਬੋਰਡ ਬਾਰੇ ਕਰਮਚਾਰੀਆਂ ਦਾ ਧੰਨਵਾਦ ਕਰੀਏ। ਸੋ ਆਓ ਦੋਸਤੋ, ਕਮੈਂਟਾਂ ਦੇ ਵਿੱਚ ਲਵਾਇਓ ਹਾਜ਼ਰੀ ਅਤੇ ਇਸ ਵੀਡੀਓ ਨੂੰ ਕਰਿਓ ਸ਼ੇਅਰ ਅਤੇ ਲਾਈਕ, ਅਤੇ ਆਪਾਂ ਬਿਜਲੀ ਬੋਰਡ ਦੇ ਕਰਮਚਾਰੀਆਂ ਦਾ ਧੰਨਵਾਦ ਕਰਦੇ ਆ ਕਿ ਉਹਨਾਂ ਦੀ ਬਦੌਲਤ ਹੀ ਸਾਨੂੰ ਜਿਹੜੀ ਬਿਜਲੀ ਮਿਲ ਰਹੀ ਆ, ਇੰਨੀ ਗਰਮੀ ਦੇ ਵਿੱਚ ਵੀ ਕੋਈ ਕੱਟ ਨਹੀਂ ਲੱਗ ਰਿਹਾ ਅਤੇ ਅਸੀਂ ਆਰਾਮ ਨਾਲ ਆਪਦੇ ਘਰਾਂ ਦੇ ਵਿੱਚ ਏਸੀ ਲਗਾ ਕੇ ਰਹਿ ਰਹੇ ਹਾਂ ਅਤੇ ਜਿਹੜੀ ਖੇਤਾਂ ਵਾਲੀ ਸਾ ਬਿਜਲੀ ਵੀ ਸਾਡੇ ਕਿਸਾਨ ਭਰਾਵਾਂ ਨੂੰ ਉਹ ਵੀ ਉਹਨਾਂ ਦੀ ਬਦੌਲਤ ਨਿਰੰਤਰ ਮਿਲ ਰਹੀ ਆ। ਸੋ ਬਿਜਲੀ ਕਰਮਚਾਰੀਆਂ ਦਾ ਮੈਂ ਇੰਨੀ ਗਰਮੀ ਦੇ ਵਿੱਚ ਉਹ ਲੱਗੇ ਹੋਏ ਆ, ਬਿਜਲੀ ਦੀ ਸਪਲਾਈ ਨੂੰ ਨਿਰੰਤਰ ਜਾਰੀ ਰੱਖਣ 'ਤੇ ਮੈਂ ਬਿਜਲੀ ਕਰਮਚਾਰੀਆਂ ਦਾ ਧੰਨਵਾਦ ਕਰਦਾ ਹਾਂ। ਸੋ ਦੋਸਤੋ, ਤੁਸੀਂ ਵੀ ਕਮੈਂਟ ਦੇ ਵਿੱਚ ਬਿਜਲੀ ਕਰਮਚਾਰੀਆਂ ਦੇ ਲਈ ਧੰਨਵਾਦ ਸ਼ਬਦ ਜ਼ਰੂਰ ਲਿਖਿਓ। ਸੋ ਵੀਡੀਓ ਚੰਗੀ ਲੱਗੇ ਤਾਂ ਦੋਸਤੋ ਸ਼ੇਅਰ ਕਰਿਓ। ਧੰਨਵਾਦ।